ਗਾਜ਼ੀਆਬਾਦ ਦੇ ਵਿੱਚ ਤਿੰਨ ਸਕੀਆਂ ਭੈਣਾਂ ਦੇ ਵੱਲੋਂ ਨੌਵੀਂ ਮੰਜ਼ਲ ਤੋਂ ਛਾਲ ਮਾਰ ਕੇ ਖੁਦਕੁਸ਼ੀ ਕੀਤੀ ਗਈ ਆ। ਇਸ ਗੱਲ ਨੇ, ਇਸ ਘਟਨਾ ਨੇ ਸਮੁੱਚੇ ਭਾਰਤ ਨੂੰ ਸੋਚਣ ਵਾਸਤੇ ਮਜਬੂਰ ਕਰਤਾ ਤੇ ਜਿਹੜੇ ਸਿਰ ਤੋਂ ਕੰਮ ਲੈਣ ਵਾਲੇ ਨਾਜ਼ੁਕ ਲੋਕ ਆ, ਜਿਹੜੇ ਕਿ ਇਸ ਗੱਲ ਦੀ ਗੰਭੀਰਤਾ ਨੂੰ ਸਮਝਦੇ ਆ, ਉਹਨਾਂ ਦਾ ਲੂੰ ਕੰਡਾ ਖੜਾ ਇਸ ਕਰਕੇ ਹੋਇਆ ਕਿਉਂਕਿ ਤੁਹਾਡੇ ਬੱਚੇ ਵੀ, ਸਾਡੇ ਬੱਚੇ ਵੀ, ਗੁਆਂਢੀਆਂ ਦੇ ਬੱਚੇ ਵੀ, ਰਿਸ਼ਤੇਦਾਰ ਦੇ ਬੱਚੇ ਵੀ ਅੱਜ ਕੱਲ ਮੋਬਾਈਲ ਦੇ ਉੱਤੇ ਗੇਮਾਂ ਬਹੁਤ ਖੇਡਦੇ ਆ। ਇਹ ਤਿੰਨ ਬੱਚੀਆਂ ਨੇ, ਤਿੰਨ ਕੁੜੀਆਂ ਨੇ ਜਿਹੜੀ ਖੁਦਕੁਸ਼ੀ ਕੀਤੀ ਆ, ਇਹਦੇ ਪਿੱਛੇ ਮੋਬਾਈਲ ਗੇਮ ਆ, ਇਹਦੇ ਪਿੱਛੇ ਆਨਲਾਈਨ ਗੇਮ ਆ। ਉਹ ਆਨਲਾਈਨ ਗੇਮ ਜਿਹੜੀ ਕਿ ਕੋਰੀਅਨ ਲਵ ਗੇਮ ਅਖਵਾਈ ਜਾਂਦੀ ਆ। ਇਹ ਉਹ ਗੇਮ ਆ ਜਿਵੇਂ ਕਿ ਕਿਸੇ ਵੇਲੇ ਭਾਰਤ ਦੇ ਵਿੱਚ ਬਲੂ ਵੇਲ ਗੇਮ ਚੱਲਦੀ ਹੁੰਦੀ ਸੀ, ਜਿਹਨੂੰ ਕਿ ਵੀਹ ਸੌ ਸਤਾਰਾਂ ਦੇ ਵਿੱਚ ਭਾਰਤ ਦੀ ਸਰਕਾਰ ਨੇ ਬੰਦ ਕਰਤਾ ਸੀ, ਇਸ ਕਰਕੇ ਕਿਉਂਕਿ ਉਹਦੇ ਵਿੱਚ ਬੱਚਿਆਂ ਨੂੰ ਟਾਸਕ ਦਿੱਤੇ ਜਾਂਦੇ ਸੀ ਕਿ ਅੱਜ ਤੁਸੀਂ ਰਾਤ ਦੇ ਵੇਲੇ ਸਿਵਿਆਂ ਦੇ ਵਿੱਚ ਚਲੇ ਜਾਣਾ, ਅੱਜ ਤੁਸੀਂ ਫਲਾਣੀ ਥਾਂ ਤੋਂ ਬਨੇਰੇ ਤੋਂ ਛਾਲ ਮਾਰਨੀ ਆ, ਤੁਸੀਂ ਬਲੇਡ ਦੇ ਨਾਲ ਆਪਣੀਆਂ ਬਾਹਾਂ ਦੇ ਉੱਤੇ ਕੱਟ ਲਾਉਣੇ ਆ, ਤੁਸੀਂ ਫਾਹਾ ਲੈ ਕੇ ਕੋਸ਼ਿਸ਼ ਕਰਨੀ ਹੈ ਵੀ ਇਸ ਮਰਨ ਤੋਂ ਡਰਦੇ ਕਿ ਨਹੀਂ ਡਰਦੇ। ਸੋ ਇਸ ਗੱਲ ਦਾ ਪਤਾ ਲਾਉਣਾ। ਜਦੋਂ ਬੱਚਿਆਂ ਦੀ ਜ਼ਿੰਦਗੀ ਨੂੰ ਖਤਰਾ ਪੈਦਾ ਹੋਇਆ, ਕਈ ਬੱਚੇ ਮਰ ਵੀ ਗਏ, ਕਈ ਬੱਚੇ ਜ਼ਖਮੀ ਹੋਏ, ਜਦੋਂ ਉਹਨਾਂ ਦੀ ਮਾਨਸਿਕਤਾ ਉਗੜ ਦੁਗੜੀ ਹੋ ਗਈ ਤਾਂ ਫਿਰ ਭਾਰਤ ਦੀ ਸਰਕਾਰ ਦੇ ਵੱਲੋਂ ਉਸ ਖੇਡ ਦੇ ਉੱਤੇ ਪਾਬੰਦੀ ਲਾਈ ਗਈ ਸੀ। ਉਹਦੇ ਤੇ ਪਾਬੰਦੀ ਲੱਗ ਗਈ, ਪਰ ਇਹ ਭਾਰਤ ਦੇ ਵਿੱਚ ਖੇਡਾਂ ਹਾਲੇ ਵੀ ਚੱਲਦੀਆਂ, ਹੁਣ ਨਾਂ ਬਦਲ ਗਏ ਆ। ਇਹ ਕੋਰੀਅਨ ਲਵ ਗੇਮ ਵੀ ਉਸ ਬਲੂ ਵੇਲ ਗੇਮ ਵਰਗੀ ਆ। ਇਹ ਤਿੰਨੇ ਬੱਚੀਆਂ, ਜਿਹੜੀ ਵੱਡੀ ਸੋਲਾਂ ਸਾਲ ਦੀ, ਉਹ ਤੋਂ ਛੋਟੀ ਚੌਦਾਂ ਸਾਲ ਦੀ, ਉਸ ਤੋਂ ਛੋਟੀ ਬਾਰਾਂ ਸਾਲ ਦੀ, ਇਹ ਤਿੰਨੇ ਇਸ ਗੇਮ ਨਾਲ ਜੁੜੀਆਂ, ਆਪਦੇ ਕਮਰੇ ਤੱਕ ਖੁਦ ਨੂੰ ਬੰਦ ਕਰਕੇ ਬਹਿ ਗਈਆਂ, ਸੀਮਿਤ ਰਹਿ ਗਈਆਂ, ਘਰਦਿਆਂ ਦੇ ਸੰਪਰਕ ਦੇ ਵਿੱਚ ਘਟ ਗਈਆਂ। ਇਹ ਇਸ ਸੰਸਾਰ ਨੂੰ ਸਿਰਜ ਲਿਆ ਇਹਨਾਂ ਨੇ ਕਿ ਅਸੀਂ ਵੀ ਕੋਰੀਅਨ ਹੀ ਹਾਂ। ਇਹ ਕੋਰੀਅਨ ਭਾਸ਼ਾ ਸੁਣਦੀਆਂ, ਕੋਰੀਅਨ ਇਹਨਾਂ ਨੇ ਸਿੱਖ ਲਈ ਤੇ ਕੋਰੀਅਨ ਤਰੀਕੇ ਦੇ ਨਾਲ ਇਹ ਰਹਿਣਾ ਸਹਿਣਾ ਸ਼ੁਰੂ ਕਰਤਾ। ਇਹ ਗੱਲ ਕਹਿੰਦੀਆਂ ਸੀ ਕਿ ਅਸੀਂ ਤਾਂ ਕੋਰੀਅਨ ਆ, ਸਾਡਾ ਬਾਪ ਇੰਡੀਅਨ ਆ, ਸਾਡੇ ਵਿਚਾਰਧਾਰਕ ਇਸ ਮਾਮਲੇ 'ਚ ਮਤਭੇਦ ਹੈਗੇ ਆ। ਅਸਲ ਦੇ ਵਿੱਚ ਗੱਲ ਸ਼ੁਰੂ ਹੁੰਦੀ ਜੀ ਕਰੋਨਾ ਤੋਂ। ਕਰੋਨਾ ਮਹਾਮਾਰੀ ਦੇ ਵਿੱਚ ਆਪਾਂ ਜਾਣਦੇ ਕੁੱਲ ਦੁਨੀਆ ਦੇ ਵਿੱਚ ਪ੍ਰਭਾਵ ਪਿਆ ਤੇ ਇੰਡੀਆ ਦੇ ਵਿੱਚ ਸਕੂਲ ਬੰਦ ਹੋ ਗਏ। ਲੰਮਾ ਸਮਾਂ ਸਕੂਲ ਬੰਦ ਰਹੇ ਤੇ ਇਹ ਬੱਚੀਆਂ ਸਕੂਲੋਂ ਹਟ ਗਈਆਂ। ਇਹਨਾਂ ਦੀ ਪੜ੍ਹਾਈ ਵਿੱਚ ਬਾਅਦ ਚ ਦਿਲਚਸਪੀ ਵੀ ਨਹੀਂ ਰਹੀ। ਇਹਨਾਂ ਨੇ ਫਿਰ ਕੋਰੀਅਨ ਸਿੱਖਣੀ ਸ਼ੁਰੂ ਕਰਤੀ। ਇਹਨਾਂ ਬੱਚੀਆਂ ਨੇ ਕੋਰੀਅਨ ਰੀਲਾਂ ਵੇਖਣੀਆਂ ਸ਼ੁਰੂ ਕਰਤੀਆਂ। ਇਹਨਾਂ ਨੇ ਯੂਟਿਊਬ ਦੇ ਉੱਤੇ ਆਪਣਾ ਇੱਕ ਚੈਨਲ ਬਣਾ ਲਿਆ, ਕੋਰੀਅਨ ਕੰਟੈਂਟ ਉਹਦੇ ਉੱਤੇ ਬਣਾ ਬਣਾ ਕੇ ਪੇਸ਼ ਕਰਦੀਆਂ ਸੀ। ਇਹ ਆਪਸ ਦੇ ਵਿੱਚ ਗੱਲ ਵੀ ਉਵੇਂ ਕਰਦੀਆਂ, ਇਹਨਾਂ ਦਾ ਐਕਸੈਂਟ ਵੀ ਉਹ ਹੋਇਆ ਤੇ ਬਾਪ ਇਹ ਗੱਲ ਕਹਿਣਾ ਸੀ ਵੀ ਭਾਈ ਤੁਹਾਡੇ ਉੱਤੇ ਭੂਤ ਬਹੁਤ ਸਵਾਰ ਆ, ਤੁਸੀਂ ਜੇ ਨਾ ਇਹ ਕੁਝ ਛੱਡਿਆ, ਜੇ ਮੋਬਾਈਲ ਦੇਖਣਾ ਬੰਦ ਨਾ ਕੀਤਾ, ਜੇ ਤੁਸੀਂ ਆਨਲਾਈਨ ਗੇਮਾਂ ਬੰਦ ਨਾ ਕੀਤੀਆਂ, ਜੇ ਤੁਸੀਂ ਭਾਈ ਮੇਰੇ ਕਹਿਣੇ ਦੇ ਵਿੱਚ ਨਾ ਰਹੀਆਂ ਤੇ ਫਿਰ ਆਪਦਾ ਹਿਸਾਬ ਲਾ ਲਓ, ਫਿਰ ਤੁਹਾਡੇ ਪੈਣਗੀਆਂ। ਫਿਰ ਉਹ ਡਾਂਟਦਾ ਸੀ ਵੀ ਤੁਹਾਨੂੰ ਕੁੱਟ ਮਾਰ ਪਊਗੀ ਤੁਹਾਡੇ। ਇਹ ਬੱਚੀਆਂ ਇਸ ਗੱਲੋਂ ਤਣਾਅਗ੍ਰਸਤ ਰਹਿੰਦੀਆਂ ਸੀ ਵੀ ਸਾਡੇ ਕੋਲੋਂ ਮੋਬਾਈਲ ਖੋਹ ਲਿਆ ਜਾਣਾ। ਜਦੋਂ ਘਰ ਦੇ ਵਿੱਚ ਮਾਹੌਲ ਤਣਾਅਪੂਰਨ ਬਣਿਆ ਤੇ ਫਿਰ ਪਤਾ ਲੱਗਾ ਜੀ ਕਿ ਇਹਨਾਂ ਬੱਚੀਆਂ ਨੇ ਖੁਦਕੁਸ਼ੀ ਦੇ ਬਾਰੇ ਧਾਰ ਲਿਆ। ਜਦੋਂ ਬਾਪ ਨੇ ਮੋਬਾਈਲ ਵੀ ਖੋਹ ਲਿਆ ਤੇ ਬਾਪ ਦੇ ਦਬਾਅ ਦੇ ਕਰਕੇ ਇਹਨਾਂ ਬੱਚੀਆਂ ਨੂੰ ਯੂਟਿਊਬ ਤੋਂ ਆਪਣਾ ਚੈਨਲ ਵੀ ਡਿਲੀਟ ਕਰਨਾ ਪਿਆ ਤੇ ਫਿਰ ਇਹ ਹੋਰ ਡਿਪਰੈਸ਼ਨ ਦੇ ਵਿੱਚ ਆਈਆਂ ਤੇ ਤਿੰਨਾਂ ਬੱਚੀਆਂ ਨੇ ਬਨੇਰੇ ਤੇ ਖੜ ਕੇ ਨੌਵੀਂ ਮੰਜ਼ਲ ਤੋਂ ਸੜਕ ਦੇ ਵਿੱਚ ਛਾਲ ਮਾਰਤੀ ਤੇ ਤਿੰਨੇ ਬੱਚੀਆਂ ਦੀ ਮੌਤ ਹੋ ਗਈ ਆ।
ਇਹ ਕਹਾਣੀ ਇੱਕ ਘਰ ਦੀ ਨਹੀਂ ਆ, ਪੰਜਾਬ ਦੇ ਵਿੱਚ ਵੀ ਕੁਝ ਘਟਨਾਵਾਂ ਸਮੇਂ-ਸਮੇਂ ਤੇ ਇਹੋ ਜਿਹੀਆਂ ਵਾਪਰੀਆਂ ਤੇ ਸਮੁੱਚੇ ਭਾਰਤ ਦੇ ਵਿੱਚ ਹੁਣ ਤੱਕ ਕਈ ਸੈਂਕੜੇ ਘਟਨਾਵਾਂ ਵਾਪਰੀਆਂ। ਇਹਦੇ ਪਿੱਛੇ ਇੱਕ ਹੁਣ ਪਰਿਵਾਰਕ ਉਲਝਣ ਵੀ ਆ। ਇਹਨਾਂ ਕੁੜੀਆਂ ਦਾ ਬਾਪ ਹੈਗਾ ਚੇਤਨ। ਚੇਤਨ ਦੇ ਦੋ ਵਿਆਹ, ਯਾਨੀ ਕਿ ਉਹਨੇ ਆਪਦੀ ਸਾਲੀ ਨਾਲ ਵੀ ਵਿਆਹ ਕਰਵਾ ਲਿਆ, ਕਿਤੇ ਹੋਰ ਵੀ ਉਹਦਾ ਕੋਈ ਨੇੜਲਾ ਸੰਬੰਧ ਹੋਊਗਾ, ਚਲੋ ਹੈ ਤਾਂ ਉਹਦੀ ਪਰਸਨਲ ਗੱਲ, ਪਰ ਇਹ ਪਰਸਨਲ ਗੱਲਾਂ ਦੇ ਵਿੱਚ ਉਲਝਿਆ ਹੋਇਆ ਬਾਪ ਘਰੇਲੂ ਤਾਣੀ ਉਲਝੀ ਹੋਈ ਤੇ ਬੱਚਿਆਂ ਦੇ ਵੱਲ ਗੌਰ ਹੀ ਨਹੀਂ ਕਰ ਸਕਿਆ। ਬੱਚਿਆਂ ਨੇ ਆਪਦਾ ਰਾਹ ਚੁਣਿਆ ਕਿਉਂਕਿ ਉਹ ਬਾਲ ਕੋਮਲ ਮਨ ਆ ਤੇ ਬਾਪ ਦੇ ਕੋਲੇ ਸਮਾਂ ਹੈ ਨਹੀਂ, ਕਿਉਂਕਿ ਉਹਦੇ ਵਿੱਚ ਜ਼ਿੰਦਗੀ ਦੇ ਵਿੱਚ ਉਲਝਣ ਆ, ਇੱਕ ਤੋਂ ਵੱਧ ਉਹਦੇ ਵਿਆਹ ਹੋਏ ਆ। ਇਹਨਾਂ ਗੱਲਾਂ ਦਾ ਅਸਰ ਵੀ ਬੱਚਿਆਂ ਦੀ ਜ਼ਿੰਦਗੀ ਦੇ ਉੱਤੇ ਪਿਆ ਤੇ ਇਹ ਅਸਰ ਮੌਤ ਤੱਕ ਪਹੁੰਚ ਗਿਆ ਤੇ ਹੁਣ ਪੁਲਿਸ ਇਸ ਮਾਮਲੇ ਦੇ ਵਿੱਚ ਪੜਤਾਲ ਕਰ ਰਹੀ ਆ। ਇਹਨਾਂ ਬੱਚਿਆਂ ਦਾ ਖੁਦਕੁਸ਼ੀ ਨੋਟ ਲੰਮਾ ਚੌੜਾ ਸਾਹਮਣੇ ਆਇਆ, ਜਿਹਦੇ ਵਿੱਚ ਇਹਨਾਂ ਨੇ ਗੱਲ ਕਹੀ ਆ ਕਿ ਮੰਮੀ ਡੈਡੀ, ਅਸੀਂ ਇਸ ਗੇਮ ਨੂੰ ਛੱਡ ਨਹੀਂ ਸਕੀਆਂ, ਅਸੀਂ ਮੋਬਾਈਲ ਨੂੰ ਛੱਡ ਨਹੀਂ ਸਕੀਆਂ, ਇਹ ਸਾਡੀ ਜ਼ਿੰਦਗੀ ਸੀ ਤੇ ਅਸੀਂ ਜਾ ਰਹੀਆਂ ਤੇ ਇਸ ਕਰਕੇ ਸਾਨੂੰ ਮਾਫ ਕਰਿਓ। ਹੁਣ ਕੋਲੇ ਸਿਰਫ ਤੇ ਸਿਰਫ ਰੋਣਾ ਰਹਿ ਗਿਆ। ਹੁਣ ਬਾਪ ਦੇ ਕੋਲੇ ਇਕੱਲੇ ਤਰਕ ਰਹਿ ਗਏ ਕਿ ਅਸੀਂ ਤਾਂ ਭਾਈ ਬੱਚਿਆਂ ਦੇ ਲਈ ਸਭ ਕੁਝ ਕੀਤਾ, ਅਸੀਂ ਪਾਲਣ ਪੋਸ਼ਣ ਕੀਤਾ ਵਧੀਆ ਤਰੀਕੇ ਦੇ ਨਾਲ। ਜਾਣਕਾਰੀ ਇੱਕ ਇਹ ਪ੍ਰਾਪਤ ਹੋਈ ਹੈ ਵੀ ਘਰ ਦੇ ਵਿੱਚ ਆਰਥਿਕ ਤੰਗੀ ਵੀ ਸੀ ਤੇ ਬਾਪ ਨੇ ਇਹ ਗੱਲ ਸੋਚੀ ਸੀ ਵੀ ਚਲੋ ਜਦੋਂ ਚਾਰ ਪੈਸੇ ਆ ਜਾਣਗੇ ਉਸ ਤੋਂ ਬਾਅਦ ਇਹਨਾਂ ਨੂੰ ਦੁਬਾਰਾ ਐਡਮਿਸ਼ਨ ਵੀ ਦਵਾ ਦਿਆਂਗੇ, ਸਕੂਲ ਦੇ ਵਿੱਚ ਲਾ ਦਿਆਂਗੇ। ਪਰ ਹਰ ਰੋਜ਼ ਸਥਿਤੀ ਵਿਗੜਦੀ ਗਈ, ਬੱਚੀਆਂ ਆਨਲਾਈਨ ਗੇਮ ਦੇ ਵਿੱਚ ਰੁੱਝੀਆਂ ਰਹੀਆਂ, ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਲੀਹ ਤੋਂ ਲੱਥ ਗਈ। ਬਾਪ ਆਪਦੀ ਜ਼ਿੰਦਗੀ ਦੀ ਤਾਣੀ ਦੇ ਵਿੱਚ ਉਲਝਿਆ ਸੀ, ਘਰ ਦੇ ਵਿੱਚ ਆਰਥਿਕ ਸਮੱਸਿਆ ਵੀ ਸੀ ਤੇ ਇਹ ਸਾਰੀਆਂ ਗੱਲਾਂ ਇਸ ਥਾਂ ਦੇ ਉੱਤੇ ਆ ਕੇ ਖੜ ਗਈਆਂ ਕਿ ਤਿੰਨੇ ਬੱਚੀਆਂ ਮਰ ਗਈਆਂ, ਤਿੰਨੇ ਬੱਚੀਆਂ ਨੇ ਮੌਤ ਨੂੰ ਗਲ ਨਾਲ ਲਾ ਲਿਆ। ਤਿੰਨੇ ਬੱਚੀਆਂ ਦੀ ਖਬਰ ਮੀਡੀਆ ਦੇ ਵਿੱਚ ਦੁਨੀਆ ਭਰ ਦੇ ਵਿੱਚ ਬਹੁਤ ਵੱਡੀ ਆਈ ਤੇ ਭਵਿੱਖ ਦੇ ਵਿੱਚ ਇਹੋ ਜਿਹੀ ਖਬਰ ਨਾ ਆਵੇ, ਇਸ ਗੱਲ ਦੀ ਅਸੀਂ ਕਾਮਨਾ ਕਰਦੇ ਹਾਂ। ਤੁਹਾਨੂੰ ਚੇਤੇ ਨਹੀਂ ਹੋਣਾ ਸ਼ਾਇਦ ਤਿੰਨ ਕੁ ਦਿਨ ਪਹਿਲਾਂ ਭੋਪਾਲ ਦੇ ਵਿੱਚੋਂ ਵੀ ਇਹੋ ਜਿਹੀ ਖਬਰ ਆਈ ਆ। ਇੱਕ ਬੱਚਾ ਆਨਲਾਈਨ ਗੇਮ ਖੇਡਦਾ, ਉਹਨੂੰ ਵੀ ਟਾਸਕ ਮਿਲਦੇ ਆ, ਉਸ ਬੱਚੇ ਨੇ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਆ। ਉਹ ਬੱਚੇ ਨੇ ਫਾਹਾ ਲੈ ਲਿਆ, ਉਹਨੇ ਖੁਦਕੁਸ਼ੀ ਕਰ ਲਈ। ਜਦੋਂ ਅਸੀਂ ਬੱਚੇ ਸੀ, ਜਦੋਂ ਅਸੀਂ ਸਕੂਲੀ ਵਿਦਿਆਰਥੀ ਸੀ, ਕਿਉਂਕਿ ਆਪਾਂ ਸਾਰੇ ਹੀ ਦਸ ਸਾਲ ਦੀ, ਬਾਰਾਂ ਸਾਲ ਦੀ, ਪੰਦਰਾਂ ਸਾਲ ਦੀ, ਅੱਠ ਸਾਲ ਦੀ ਉਮਰ ਚੋਂ ਲੰਘੇ ਆ, ਸਾਨੂੰ ਇਹ ਪਤਾ ਨਹੀਂ ਸੀ ਹੁੰਦਾ ਕਿ ਮਰਨਾ ਕਿਵੇਂ ਚਾਹੀਦਾ ਤੇ ਮਰਿਆ ਕਿਵੇਂ ਜਾਂਦਾ। ਜੇਕਰ ਕੋਈ ਰਿਸ਼ਤੇਦਾਰ, ਦੋਸਤ, ਮਿੱਤਰ ਜਾਂ ਕਰੀਏ ਗੁਆਂਢੀ ਕੋਈ ਮੁੱਕ ਜਾਂਦਾ ਸੀ, ਸਾਨੂੰ ਇਹ ਵੀ ਨਹੀਂ ਪਤਾ ਸੀ ਵੀ ਇੱਥੇ ਦੁੱਖ ਕਿਵੇਂ ਮਨਾਉਣਾ। ਪਰ ਅੱਜ ਪੰਜਾਬ ਦੇ ਵਿੱਚ ਤੇ ਸਮੁੱਚੇ ਭਾਰਤ ਦੇ ਵਿੱਚ ਬੱਚੇ ਸੋਸ਼ਲ ਮੀਡੀਆ ਦੇ ਨਾਲ, ਆਨਲਾਈਨ ਪਲੇਟਫਾਰਮ ਦੇ ਨਾਲ ਇਹੋ ਜਿਹੇ ਜੁੜੇ ਆ ਤੇ ਕੱਲੀ ਕੱਲੀ ਗੱਲ ਦੇ ਬਾਰੇ ਉਹਨਾਂ ਨੂੰ ਗਿਆਨ ਆ। ਤੁਹਾਨੂੰ ਚੇਤੇ ਨਹੀਂ ਹੋਣਾ, ਪਿਛਲੇ ਦਿਨੀ ਫਗਵਾੜੇ ਦੇ ਵਿੱਚ ਇੱਕ ਬੱਚੇ ਨੂੰ ਉਹਦੇ ਮਾਂ-ਬਾਪ ਨੇ ਰੋਕਿਆ ਸੀ ਕਿਉਂਕਿ ਬਸੰਤ ਦਾ ਸਮਾਂ ਸੀ। ਉਹ ਬੱਚੇ ਨੇ ਕਿਹਾ ਜੀ ਕਿ ਮੈਨੂੰ ਤੁਸੀਂ ਚਾਈਨਾ ਡੋਰ ਲਿਆ ਕੇ ਦਿਓ।
ਮਾਂ-ਬਾਪ ਨੇ ਕਿਹਾ ਵੀ ਚਾਈਨਾ ਡੋਰ ਨਹੀਂ ਮਿਲਣੀ ਕਿ ਬੰਦਾ ਬਣ ਕੇ ਅੰਦਰ ਬਹਿ ਕੇ ਪੜ੍ਹ, ਨਹੀਂ ਤੇਰੇ ਛਿੱਤਰ ਫਿਰਨਾ। ਬੱਚੇ ਨੇ ਅੰਦਰ ਜਾ ਕੇ ਕੁੰਡੀ ਲਾਈ ਕਮਰੇ ਨੂੰ ਤੇ ਫਿਰ ਉਹਨੇ ਫਾਹਾ ਲੈ ਲਿਆ, ਖੁਦਕੁਸ਼ੀ ਕਰ ਲਈ। ਮਤਲਬ ਬੱਚਿਆਂ ਨੂੰ ਅੱਜ ਖੁਦਕੁਸ਼ੀ ਕਰਨ ਦਾ ਵੀ ਪਤਾ, ਉਹਨਾਂ ਨੂੰ ਛਾਲ ਮਾਰ ਕੇ ਮਰਨ ਦਾ ਵੀ ਪਤਾ, ਫਾਹਾ ਲੈਣ ਦਾ ਵੀ ਪਤਾ, ਜ਼ਹਿਰੀਲੀ ਚੀਜ਼ ਖਾਣ ਦਾ ਵੀ ਪਤਾ, ਜਿਹੜਾ ਕਿ ਸਾਨੂੰ ਨਹੀਂ ਸੀ ਪਤਾ ਹੁੰਦਾ। ਸਾਨੂੰ ਹਾਲੇ ਤੱਕ ਵੀ ਕਈ ਗੱਲਾਂ ਦਾ ਨਹੀਂ ਪਤਾ। ਬੱਚੇ ਸ਼ਾਰਪ ਮਾਈਂਡ ਵਾਲੇ ਹੋਣ ਕਰਕੇ, ਤਿੱਖੇ ਦਿਮਾਗ ਵਾਲੇ ਹੋਣ ਕਰਕੇ ਇਹਨਾਂ ਨੂੰ ਸਾਡੇ ਨਾਲੋਂ ਵੱਧ ਆਨਲਾਈਨ ਗੱਲਾਂ ਬਾਰੇ ਪਤਾ ਤੇ ਮੋਬਾਈਲ ਦੇ ਵਿੱਚ ਕੀ ਕੀ ਕੁਝ ਹੈਗਾ, ਕੀ ਕੀ ਕਿੱਥੇ ਕਿੱਥੇ ਲੁਕਿਆ, ਇਹਨਾਂ ਨੂੰ ਵੱਧ ਪਤਾ। ਪਰ ਸਾਡੇ ਹਿੱਸੇ ਦੇ ਵਿੱਚ ਜ਼ਿੰਮੇਵਾਰੀਆਂ ਕਿਹੜੀਆਂ ਹੁੰਦੀਆਂ? ਬੱਚਿਆਂ ਨੂੰ ਵੱਧ ਤੋਂ ਵੱਧ ਮਿੱਟੀ ਨਾਲ ਜੋੜ ਕੇ ਰੱਖਣ ਦੀ ਕੋਸ਼ਿਸ਼ ਕਰੀਏ। ਇੱਕ ਵੇਲਾ ਸੀ ਜਦੋਂ ਪੰਜਾਬ ਦੇ ਵਿੱਚ ਤੇ ਸਮੁੱਚੇ ਭਾਰਤ ਦੇ ਵਿੱਚ ਸਾਂਝੇ ਪਰਿਵਾਰਾਂ ਦੀ ਗੱਲ ਹੁੰਦੀ ਸੀ। ਅੱਜ ਜ਼ਿੰਦਗੀ ਮਹਿੰਗੀ ਹੋ ਗਈ ਆ, ਲੋੜਾਂ ਵੱਧ ਗਈਆਂ, ਮਾਂ-ਬਾਪ ਦੋਵੇਂ ਜਣੇ ਜਾਂਦੇ ਜੀ ਨੌਕਰੀ ਕਰਨ ਤੇ ਬੱਚੇ ਘਰ ਦੇ ਵਿੱਚ ਇਕੱਲੇ ਆ ਤੇ ਬੱਚੇ ਜੋ ਮਰਜ਼ੀ ਕਰਦੇ ਆ। ਤੇ ਆਨਲਾਈਨ ਸਟੱਡੀ ਦੇ ਨਾਂ ਦੇ ਉੱਤੇ ਕਈ ਵਾਰ ਬੱਚਿਆਂ ਦਾ ਮਨ ਉਹੋ ਜਿਹਾ ਹੁੰਦਾ, ਉਹਨਾਂ ਨੂੰ ਪੜ੍ਹਾਈ ਚੰਗੀ ਨਹੀਂ ਲੱਗਦੀ ਤੇ ਮੋਬਾਈਲ ਦੇ ਨਾਂ ਦੇ ਉੱਤੇ ਜੋ ਮਨ ਦੇ ਵਿੱਚ ਆਉਂਦਾ ਉਹ ਕਰਦੇ ਆ। ਪਰ ਇਹ ਮਾਪਿਆਂ ਦੀ ਜ਼ਿੰਮੇਵਾਰੀ ਆ ਕਿ ਤੁਹਾਡਾ ਬੱਚਾ, ਤੁਹਾਡੀ ਧੀ, ਤੁਹਾਡਾ ਪੁੱਤ ਕਰਦਾ ਕੀ ਆ। ਜੇ ਤੁਹਾਡਾ ਬੱਚਾ ਇਹ ਕੋਰੀਅਨ ਗੇਮ ਖੇਡਣ ਲੱਗ ਪਿਆ, ਜੇ ਤੁਹਾਡਾ ਬੱਚਾ ਆਨਲਾਈਨ ਗੇਮਾਂ ਦੇ ਝਾਂਸੇ ਦੇ ਵਿੱਚ ਆ ਗਿਆ, ਜੇ ਤੁਹਾਡਾ ਬੱਚਾ ਉਹ ਟਾਸਕ ਨੂੰ ਫੋਲੋ ਕਰਨ ਲੱਗ ਪਿਆ, ਤਾਂ ਯਕੀਨ ਮੰਨਿਓ ਮੌਤ ਦੀ ਖਬਰ ਤੁਹਾਡੇ ਘਰ ਦੇ ਵਿੱਚੋਂ ਵੀ ਆ ਸਕਦੀ ਆ। ਕਿਉਂਕਿ ਬਾਲ ਮਨ ਆ, ਆਪਾਂ ਆਪਦਾ ਨਾਲ ਜੋੜ ਕੇ ਨਹੀਂ ਰੱਖ ਸਕੇ ਬੱਚਾ, ਤੇ ਜਿੱਥੇ ਉਹ ਜੁੜਿਆ ਹੋਇਆ ਤੇ ਉਹ ਫਿਜ਼ੀਕਲ ਤੌਰ ਦੇ ਉੱਤੇ ਆਹਮੋ ਸਾਹਮਣੇ ਨਹੀਂ ਆ, ਉੱਥੇ ਉਹਦੇ ਨਾਲ ਖੇਡਿਆ ਜਾ ਰਿਹਾ ਤੇ ਇੱਥੇ ਬੱਚੇ ਦੇ ਨਾਲ ਆਪਾਂ ਨਹੀਂ ਖੇਡਣ ਦਾ ਸਮਾਂ ਕੱਢਿਆ, ਜਿਹਦੇ ਕਰਕੇ ਇਹ ਸਾਰਾ ਵੇਰਵਾ ਸਾਹਮਣੇ ਆ ਜਾਂਦਾ। ਸੋ ਹੁਣ ਗਾਜ਼ੀਆਬਾਦ ਵਾਲੀ ਘਟਨਾ ਨੇ ਸਮੁੱਚੇ ਦੇਸ਼ ਦਾ ਧਿਆਨ ਆਪਣੇ ਵੱਲ ਖਿੱਚਿਆ ਵੀ ਤਿੰਨ ਸਕੀਆਂ ਭੈਣਾਂ ਕਿਸ ਤਰੀਕੇ ਦੇ ਨਾਲ ਮਿੰਟਾਂ ਸਕਿੰਟਾਂ ਦੇ ਵਿੱਚ ਹੈ ਤੋਂ ਸੀ ਹੋ ਗਈਆਂ, ਬਾਲ ਮਨ ਦੇ ਉੱਤੇ ਕੀ ਕੀ ਅਸਰ ਪਿਆ, ਇਹਦੇ ਪਿੱਛੇ ਕਿਹੜੇ-ਕਿਹੜੇ ਕਾਰਨ ਜ਼ਿੰਮੇਵਾਰ ਆ ਤੇ ਆਪਾਂ ਭਵਿੱਖ ਦੇ ਵਿੱਚ ਕਿਵੇਂ ਬਚਣਾ। ਸਰਕਾਰ ਨੇ ਹੋ ਸਕਦਾ ਭਵਿੱਖ ਦੇ ਵਿੱਚ ਇਸ ਗੇਮ ਤੇ ਪਾਬੰਦੀ ਲਾ ਦੇਣੀ ਹੋਵੇ ਸ਼ਾਇਦ, ਪਰ ਉਸ ਤੋਂ ਬਾਅਦ ਕੁਝ ਹੋਰ ਆ ਜਾਣਾ, ਉਸ ਤੋਂ ਬਾਅਦ ਕੁਝ ਹੋਰ ਆ ਜਾਣਾ। ਜ਼ਿੰਮੇਵਾਰੀਆਂ ਜੇਕਰ ਅਸੀਂ ਆਪਦੇ ਨਿਆਣਿਆਂ ਦੇ ਪ੍ਰਤੀ ਨਿਗਾਹ ਰੱਖਣ ਵਾਲੀਆਂ ਨਹੀਂ ਨਿਭਾਉਂਦੇ ਤੇ ਫਿਰ ਆਪਾਂ ਨੂੰ ਅਫਸੋਸ ਕਰਨ ਦਾ, ਦੁੱਖ ਪ੍ਰਗਟਾਉਣ ਦਾ ਵੀ ਕੋਈ ਅਧਿਕਾਰ ਨਹੀਂ ਆ, ਕਿਉਂਕਿ ਸਾਡੇ ਕੋਲੇ ਸਮਾਂ ਨਹੀਂ ਤੇ ਬੱਚਿਆਂ ਦੇ ਕੋਲੇ ਸਮਾਂ ਹੀ ਸਮਾਂ। ਉਹ ਸਾਡਾ ਸਾਥ ਚਾਹੁੰਦੇ ਆ ਤੇ ਸਾਡੇ ਕੋਲੇ ਸਾਥ ਦੇਣ ਦਾ ਸਮਾਂ ਨਹੀਂ, ਤੇ ਫਿਰ ਜਿਹੜਾ ਉਹਨਾਂ ਨੂੰ ਰਾਹ ਆਪ ਮੁਹਾਰੇ ਚੰਗਾ ਲੱਗਦਾ ਉਹ ਫਿਰ ਉਸ ਰਾਹ ਦੇ ਉੱਤੇ ਤੁਰ ਪੈਂਦੇ ਆ। ਕੋਸ਼ਿਸ਼ ਕਰੋ ਤੁਸੀਂ ਆਪਣੇ ਬੱਚਿਆਂ ਦੇ ਨਾਲ ਘੁਲ ਮਿਲ ਕੇ ਰਹੋ। ਕੋਸ਼ਿਸ਼ ਕਰੋ ਕਿ ਉਹ ਬੱਚੇ ਜੇਕਰ ਕੋਈ ਬਾਹਰ ਕੁਝ ਵੀ ਸਿੱਖ ਕੇ ਆਉਂਦੇ, ਕੁਝ ਮਾੜਾ ਚੰਗਾ, ਪਹਿਲੀ ਬੁੱਕਲ ਉਹ ਤੁਹਾਡੇ ਨਾਲ ਹੀ ਖੋਲਣ। ਜੇ ਤੁਹਾਡੇ ਕੋਲੋਂ ਡਰੇ ਹੋਏ, ਸਹਿਮੇ ਹੋਏ, ਫਿਰ ਉਹ ਬਾਹਰ ਕਿਸੇ ਨਾਲ ਬੁੱਕਲ ਖੋਲਣਗੇ ਤੇ ਜਦੋਂ ਬਾਹਰ ਬੁੱਕਲ ਖੋਲਣਗੇ ਉਹਨਾਂ ਨੂੰ ਆਪਣੇ ਤਰੀਕੇ ਨਾਲ ਗਾਈਡ ਕੀਤਾ ਜਾਊਗਾ, ਜਿਹਨੂੰ ਜਿਵੇਂ ਠੀਕ ਲੱਗਿਆ ਫਿਰ ਉਹ ਕੁਝ ਸਿਖਾਊਗਾ। ਤੇ ਬੱਚੇ ਮਾਪਾ ਵਿਰੋਧੀ ਵੀ ਹੋਣਗੇ ਤੇ ਆਪਾ ਵਿਰੋਧੀ ਵੀ ਹੋਣਗੇ। ਸੋ ਇਸ ਕਰਕੇ ਬਹੁਤ ਵੱਡੀ ਮਹੱਤਵਪੂਰਨ ਗੱਲ ਆ ਕਿ ਜਿਹੜੀ ਇਹ ਖਬਰ ਆਈ ਆ ਗਾਜ਼ੀਆਬਾਦ ਦੇ ਵਿੱਚੋਂ, ਇਸ ਖਬਰ ਤੋਂ ਆਪਾਂ ਸਬਕ ਲਈਏ ਕਿ ਭਵਿੱਖ ਦੇ ਵਿੱਚ ਤੁਹਾਡੇ ਨਾਲ, ਸਾਡੇ ਨਾਲ, ਪੰਜਾਬ ਦੇ ਵਿੱਚ, ਪੰਜਾਬੋਂ ਬਾਹਰ ਕਿਸੇ ਦੇ ਨਾਲ ਵੀ ਇਵੇਂ ਨਾ ਹੋਵੇ। ਉਹ ਬਲੂ ਵੇਲ ਗੇਮ ਵਾਲੀਆਂ ਮੈਨੂੰ ਕੁਝ ਗੱਲਾਂ ਚੇਤੇ ਆ ਗਈਆਂ। ਇੱਕ ਵਾਰੀ ਇੱਕ ਬੱਚੇ ਨੇ ਰਾਤ ਨੂੰ ਇਹ ਗੇਮ ਖੇਡਦਾ ਸੀ, ਅੱਧੀ ਰਾਤ ਨੂੰ ਉਹਨੂੰ ਟਾਸਕ ਮਿਲਦੇ ਸੀ। ਉਹਨੇ ਸਵੇਰ ਦੇ ਵੇਲੇ ਉੱਠ ਕੇ ਤੇ ਆਪਦੇ ਇੱਥੇ ਬਾਂਹ ਦੇ ਉੱਤੇ ਪੰਦਰਾਂ ਅਠਾਰਾਂ ਕੱਟ ਲਾਏ ਸੀ।
ਉਹਦੀ ਬਾਂਹ ਲੱਥਪੱਥ ਹੋਈ ਪਈ ਸੀ ਖੂਨ ਦੇ ਨਾਲ, ਬੈੱਡ ਦੀ ਚਾਦਰ ਭਿੱਜੀ ਪਈ ਸੀ, ਉਹ ਬੱਚਾ ਬੇਸੁਰਤੀ ਦੇ ਵਿੱਚ ਜਾ ਚੁੱਕਿਆ ਸੀ। ਤੇ ਉਸ ਤੋਂ ਬਾਅਦ ਜਦੋਂ ਨਸਾਂ ਵੱਢੀਆਂ ਗਈਆਂ ਸੀ, ਫਿਰ ਸਵੇਰ ਦੇ ਵੇਲੇ ਮਾਪਿਆਂ ਨੂੰ ਪਤਾ ਲੱਗਾ ਵੀ ਭਾਈ ਇਹਨੇ ਤਾਂ ਆਹ ਕੁਝ ਕਰ ਲਿਆ, ਤੇ ਉਹਨੂੰ ਹਸਪਤਾਲ 'ਚ ਦਾਖਲ ਕਰਵਾਇਆ, ਬੱਚਾ ਬਚ ਗਿਆ। ਪਰ ਜਦੋਂ ਉਹਦੇ ਮੋਬਾਈਲ ਦੀ ਪੁਣਛਾਣ ਕੀਤੀ ਤਾਂ ਪਤਾ ਲੱਗਾ ਵੀ ਇਹ ਕਰਦਾ ਕੀ ਸੀ, ਖੇਡਦਾ ਕੀ ਸੀ। ਬੱਚੇ ਨੇ ਬਾਅਦ ਦੇ ਵਿੱਚ ਗੱਲ ਦੱਸੀ ਕਿ ਮੈਂ ਆਪਦੇ ਦੋਸਤਾਂ ਸਮੇਤ ਕਦੋਂ ਤੋਂ ਇਸ ਗੇਮ ਨਾਲ ਜੁੜਿਆ। ਸੋ ਦੇਖੋ ਜੀ, ਆਪਾਂ ਕਿਹੜੀ ਗੇਮ ਦੇ ਨਾਲ ਬੱਚੇ ਨੂੰ ਜੋੜਨਾ, ਇਹ ਵੀ ਸਾਡੇ ਉੱਤੇ ਨਿਰਭਰ ਕਰਦੀ ਗੱਲ ਆ। ਬੱਚਿਆਂ ਨੂੰ ਆਪਦੇ ਸਾਥੀਆਂ ਨਾਲ, ਆਪਣੇ ਹਾਣੀਆਂ ਨਾਲ, ਆਪਣੀਆਂ ਹਾਨਣਾਂ ਦੇ ਨਾਲ ਗਰਾਊਂਡ ਦੇ ਵਿੱਚ ਖੇਡਣ ਵਾਸਤੇ ਪ੍ਰੇਰਿਤ ਕਰੋ। ਉੱਥੇ ਉਹ ਸਰੀਰਕ ਤੌਰ ਤੇ ਥੱਕਣ ਤੇ ਫਿਰ ਉਹ ਘਰ ਦੇ ਵਿੱਚ ਗੂੜ੍ਹੀ ਨੀਂਦ ਸੌਣ। ਉਹਨਾਂ ਦੇ ਵਿੱਚ ਭਾਈਚਾਰਕ ਏਕਤਾ ਵੀ ਬਣੇ, ਉਹਨਾਂ ਦੇ ਵਿੱਚ ਨਾਲ ਦੇ ਸਾਥੀਆਂ ਦੇ ਸਹਿਯੋਗ ਦੀ ਭਾਵਨਾ ਵੀ ਪੈਦਾ ਹੋਵੇ, ਉਹਨਾਂ ਦੇ ਸੁਭਾਅ ਨੂੰ ਜਾਣਨ ਦੀ ਜਗਿਆਸਾ ਵੀ ਬਣੇ। ਤੇ ਇਸ ਤਰੀਕੇ ਦੇ ਨਾਲ ਆਪਾਂ ਜੇਕਰ ਬੱਚਿਆਂ ਨੂੰ ਸਮਝਾਵਾਂਗੇ, ਇਸ ਤਰੀਕੇ ਨਾਲ ਸਹੀ ਲੀਹ ਦੇ ਉੱਤੇ ਤੋਰਾਂਗੇ ਤਾਂ ਗੱਲ ਬਣਦੀ, ਨਹੀਂ ਤਾਂ ਇਹੋ ਜਿਹੀਆਂ ਖਬਰਾਂ ਭਵਿੱਖ ਦੇ ਵਿੱਚ ਵੀ ਆ ਸਕਦੀਆਂ। ਸੋ ਗਾਜ਼ੀਆਬਾਦ ਦੇ ਵਿੱਚ ਜਿਹੜੀਆਂ ਤਿੰਨ ਭੈਣਾਂ ਮੁੱਕੀਆਂ, ਤੁਹਾਡੇ ਘਰ ਦੇ ਵਿੱਚ ਇਸ ਤਰੀਕੇ ਦੀ ਖਬਰ ਨਾ ਆਵੇ, ਸੱਥਰ ਨਾ ਵਿਛੇ, ਬੱਚੇ ਆਨਲਾਈਨ ਗੇਮਾਂ ਦੇ ਵਿੱਚ ਉਲਝ ਕੇ ਤੇ ਮੌਤ ਦੀ ਬੁੱਕਲ ਦੇ ਵਿੱਚ ਨਾ ਜਾਣ। ਆਜੋ ਆਪਾਂ ਇਹਦੀ ਕੋਸ਼ਿਸ਼ ਕਰੀਏ।